ਪੀਸਫੁਲੀ ਜਿਹੜਾ ਹੈ ਇਸ ਇਲੈਕਸ਼ਨ ਨੂੰ ਨਿਭਾਇਆ ਜਾਵੇ। ਜਿਸ ਤਰ੍ਹਾਂ ਬੀਤੇ ਦਿਨੀ ਤੁਸੀਂ ਦੇਖ ਲਓ ਕੀ ਕੁਝ ਚੱਲ ਰਿਹਾ ਹੈ, ਰੈਕੀਆਂ ਹੋ ਰਹੀਆਂ ਵਾ, ਬਹੁਤ ਕੁਝ ਚੱਲ ਰਿਹਾ ਆ। ਤਾਂ ਹੁਣ ਅੱਜ ਦਾ ਦਿਨ ਜਿਹੜਾ ਬਹੁਤ ਅਹਿਮ ਆ ਤੇ ਅੱਜ ਦੇ ਦਿਨ ਜਿਹੜਾ ਵਾ ਪੀਸਫੁਲੀ ਜਿਹੜੀ ਆ ਉਹ ਮੈਂ ਰਿਕੁਐਸਟ ਕਰੂੰਗੀ ਸਾਰਿਆਂ ਨੂੰ ਕਿ ਜਿਹੜੀ ਇਲੈਕਸ਼ਨ, ਜਿਹੜੀ VOTING ਜਿਹੜੀ ਆ ਉਹ ਹੋਵੇ।
ਸਮ- ਸਮਾਂ ਵੀ ਖੁੱਲ੍ਹਾ ਦਿੱਤਾ ਗਿਆ ਵਾ ਤੇ ਕਿਸ ਤਰ੍ਹਾਂ ਦਾ ਲੱਗਦਾ, ਕਿੰਨੀ ਕੁ ਪਰਤਾ ਸਮਾਂ ਖੁੱਲ੍ਹਾ ਵਾ, ਕਿੰਨੀ ਕੁ ਪੋਲਿੰਗ ਹੋਣ ਦੀ ਆਸ ਹੈਗੀ?
ਹਾਂਜੀ। ਮੈਨੂੰ ਮੈਨੂੰ ਪਤਾ ਨਹੀਂ ਜੀ, ਬਸ ਮੈਂ ਤਾਂ ਵਾਹਿਗੁਰੂ ਤੇ ਛੱਡਿਆ ਆ। ਵੋਟਰਾਂ ਨੂੰ ਇਹੋ ਅਪੀਲ ਕਰੂੰਗੀ ਕਿ ਵੱਧ ਚੜ ਕੇ ਜਿਹੜਾ ਇਸ ਵਾਰ ਤੱਕੜੀ ਨੂੰ ਲੈ ਕੇ ਆਉਣ ਤੇ ਜਿਹੜੀ ਆਪਣੀ ਸਰਕਾਰ ਆ ਸਕੇ ਤੇ ਜਿੰਨੇ ਵੀ ਮਸਲੇ ਆਪਣੇ ਹਲਕੇ ਦੇ ਜੋ ਵੀ ਆ ਵਿਕਾਸ ਪੱਖੋਂ ਆ, ਚਾਹੇ ਨਸ਼ੇ ਦਾ ਆ, ਚਾਹੇ ਗੁੰਡਾਗਰਦੀ ਦਾ, ਤੇ ਉਹ ਹੱਲ ਹੋ ਸਕਣ। ਪੀਸਫੁਲੀ ਜਿਹੜਾ ਆ ਇਸ ਇਲੈਕਸ਼ਨ ਨੂੰ ਨਿਭਾਇਆ ਜਾਵੇ। ਜਿਸ ਤਰ੍ਹਾਂ ਬੀਤੇ ਦਿਨੀ ਤੁਸੀਂ ਦੇਖ ਲਓ ਕੀ ਕੁਝ ਚੱਲ ਰਿਹਾ ਹੈ, ਰੈਕੀਆਂ ਹੋ ਰਹੀਆਂ ਵਾ, ਬਹੁਤ ਕੁਝ ਚੱਲ ਰਿਹਾ ਆ। ਤਾਂ ਹੁਣ ਅੱਜ ਦਾ ਦਿਨ ਜਿਹੜਾ ਬਹੁਤ ਅਹਿਮ ਆ ਤੇ ਅੱਜ ਦੇ ਦਿਨ ਜਿਹੜਾ ਵਾ ਪੀਸਫੁਲੀ ਜਿਹੜੀ ਆ ਉਹ ਮੈਂ ਰਿਕੁਐਸਟ ਕਰੂੰਗੀ ਸਾਰਿਆਂ ਨੂੰ ਕਿ ਜਿਹੜੀ ਇਲੈਕਸ਼ਨ, ਜਿਹੜੀ VOTING ਜਿਹੜੀ ਆ ਉਹ ਹੋਵੇ।
ਸਮ- ਸਮਾਂ ਵੀ ਖੁੱਲ੍ਹਾ ਦਿੱਤਾ ਗਿਆ ਵਾ ਤੇ ਕਿਸ ਤਰ੍ਹਾਂ ਦਾ ਲੱਗਦਾ, ਕਿੰਨੀ ਕੁ ਪਰਤਾ ਸਮਾਂ ਖੁੱਲ੍ਹਾ ਵਾ, ਕਿੰਨੀ ਕੁ ਪੋਲਿੰਗ ਹੋਣ ਦੀ ਆਸ ਹੈਗੀ?
ਹਾਂਜੀ। ਮੈਨੂੰ ਮੈਨੂੰ ਪਤਾ ਨਹੀਂ ਜੀ, ਬਸ ਮੈਂ ਤਾਂ ਵਾਹਿਗੁਰੂ ਤੇ ਛੱਡਿਆ ਆ। ਵੋਟਰਾਂ ਨੂੰ ਇਹੋ ਅਪੀਲ ਕਰੂੰਗੀ ਕਿ ਵੱਧ ਚੜ ਕੇ ਜਿਹੜਾ ਇਸ ਵਾਰ ਤੱਕੜੀ ਨੂੰ ਲੈ ਕੇ ਆਉਣ ਤੇ ਜਿਹੜੀ ਆਪਣੀ ਸਰਕਾਰ ਆ ਸਕੇ ਤੇ ਜਿੰਨੇ ਵੀ ਮਸਲੇ ਆਪਣੇ ਹਲਕੇ ਦੇ ਜੋ ਵੀ ਆ ਵਿਕਾਸ ਪੱਖੋਂ ਆ, ਚਾਹੇ ਨਸ਼ੇ ਦਾ ਆ, ਚਾਹੇ ਗੁੰਡਾਗਰਦੀ ਦਾ, ਤੇ ਉਹ ਹੱਲ ਹੋ ਸਕਣ। ਪੀਸਫੁਲੀ ਜਿਹੜਾ ਹੈ ਇਸ ਇਲੈਕਸ਼ਨ ਨੂੰ ਨਿਭਾਇਆ ਜਾਵੇ। ਜਿਸ ਤਰ੍ਹਾਂ ਬੀਤੇ ਦਿਨੀ ਤੁਸੀਂ ਦੇਖ ਲਓ ਕੀ ਕੁਝ ਚੱਲ ਰਿਹਾ ਹੈ, ਰੈਕੀਆਂ ਹੋ ਰਹੀਆਂ ਵਾ, ਬਹੁਤ ਕੁਝ ਚੱਲ ਰਿਹਾ ਆ। ਤਾਂ ਹੁਣ ਅੱਜ ਦਾ ਦਿਨ ਜਿਹੜਾ ਬਹੁਤ ਅਹਿਮ ਆ ਤੇ ਅੱਜ ਦੇ ਦਿਨ ਜਿਹੜਾ ਵਾ ਪੀਸਫੁਲੀ ਜਿਹੜੀ ਆ ਉਹ ਮੈਂ ਰਿਕੁਐਸਟ ਕਰੂੰਗੀ ਸਾਰਿਆਂ ਨੂੰ ਕਿ ਜਿਹੜੀ ਇਲੈਕਸ਼ਨ, ਜਿਹੜੀ VOTING ਜਿਹੜੀ ਆ ਉਹ ਹੋਵੇ।
ਸਮ- ਸਮਾਂ ਵੀ ਖੁੱਲ੍ਹਾ ਦਿੱਤਾ ਗਿਆ ਵਾ ਤੇ ਕਿਸ ਤਰ੍ਹਾਂ ਦਾ ਲੱਗਦਾ, ਕਿੰਨੀ ਕੁ ਪਰਤਾ ਸਮਾਂ ਖੁੱਲ੍ਹਾ ਵਾ, ਕਿੰਨੀ ਕੁ ਪੋਲਿੰਗ ਹੋਣ ਦੀ ਆਸ ਹੈਗੀ?
ਹਾਂਜੀ। ਮੈਨੂੰ ਮੈਨੂੰ ਪਤਾ ਨਹੀਂ ਜੀ, ਬਸ ਮੈਂ ਤਾਂ ਵਾਹਿਗੁਰੂ ਤੇ ਛੱਡਿਆ ਆ। ਵੋਟਰਾਂ ਨੂੰ ਇਹੋ ਅਪੀਲ ਕਰੂੰਗੀ ਕਿ ਵੱਧ ਚੜ ਕੇ ਜਿਹੜਾ ਇਸ ਵਾਰ ਤੱਕੜੀ ਨੂੰ ਲੈ ਕੇ ਆਉਣ ਤੇ ਜਿਹੜੀ ਆਪਣੀ ਸਰਕਾਰ ਆ ਸਕੇ ਤੇ ਜਿੰਨੇ ਵੀ ਮਸਲੇ ਆਪਣੇ ਹਲਕੇ ਦੇ ਜੋ ਵੀ ਆ ਵਿਕਾਸ ਪੱਖੋਂ ਆ, ਚਾਹੇ ਨਸ਼ੇ ਦਾ ਆ, ਚਾਹੇ ਗੁੰਡਾਗਰਦੀ ਦਾ, ਤੇ ਉਹ ਹੱਲ ਹੋ ਸਕਣ। ਪੀਸਫੁਲੀ ਜਿਹੜਾ ਆ ਇਸ ਇਲੈਕਸ਼ਨ ਨੂੰ ਨਿਭਾਇਆ ਜਾਵੇ। ਜਿਸ ਤਰ੍ਹਾਂ ਬੀਤੇ ਦਿਨੀ ਤੁਸੀਂ ਦੇਖ ਲਓ ਕੀ ਕੁਝ ਚੱਲ ਰਿਹਾ ਹੈ, ਰੈਕੀਆਂ ਹੋ ਰਹੀਆਂ ਵਾ, ਬਹੁਤ ਕੁਝ ਚੱਲ ਰਿਹਾ ਆ। ਤਾਂ ਹੁਣ ਅੱਜ ਦਾ ਦਿਨ ਜਿਹੜਾ ਬਹੁਤ ਅਹਿਮ ਆ ਤੇ ਅੱਜ ਦੇ ਦਿਨ ਜਿਹੜਾ ਵਾ ਪੀਸਫੁਲੀ ਜਿਹੜੀ ਆ ਉਹ ਮੈਂ ਰਿਕੁਐਸਟ ਕਰੂੰਗੀ ਸਾਰਿਆਂ ਨੂੰ ਕਿ ਜਿਹੜੀ ਇਲੈਕਸ਼ਨ, ਜਿਹੜੀ VOTING ਜਿਹੜੀ ਆ ਉਹ ਹੋਵੇ।
ਸਮ- ਸਮਾਂ ਵੀ ਖੁੱਲ੍ਹਾ ਦਿੱਤਾ ਗਿਆ ਵਾ ਤੇ ਕਿਸ ਤਰ੍ਹਾਂ ਦਾ ਲੱਗਦਾ, ਕਿੰਨੀ ਕੁ ਪਰਤਾ ਸਮਾਂ ਖੁੱਲ੍ਹਾ ਵਾ, ਕਿੰਨੀ ਕੁ ਪੋਲਿੰਗ ਹੋਣ ਦੀ ਆਸ ਹੈਗੀ?
ਹਾਂਜੀ। ਮੈਨੂੰ ਮੈਨੂੰ ਪਤਾ ਨਹੀਂ ਜੀ, ਬਸ ਮੈਂ ਤਾਂ ਵਾਹਿਗੁਰੂ ਤੇ ਛੱਡਿਆ ਆ। ਵੋਟਰਾਂ ਨੂੰ ਇਹੋ ਅਪੀਲ ਕਰੂੰਗੀ ਕਿ ਵੱਧ ਚੜ ਕੇ ਜਿਹੜਾ ਇਸ ਵਾਰ ਤੱਕੜੀ ਨੂੰ ਲੈ ਕੇ ਆਉਣ ਤੇ ਜਿਹੜੀ ਆਪਣੀ ਸਰਕਾਰ ਆ ਸਕੇ ਤੇ ਜਿੰਨੇ ਵੀ ਮਸਲੇ ਆਪਣੇ ਹਲਕੇ ਦੇ ਜੋ ਵੀ ਆ ਵਿਕਾਸ ਪੱਖੋਂ ਆ, ਚਾਹੇ ਨਸ਼ੇ ਦਾ ਆ, ਚਾਹੇ ਗੁੰਡਾਗਰਦੀ ਦਾ, ਤੇ ਉਹ ਹੱਲ ਹੋ ਸਕਣ। ਪੀਸਫੁਲੀ ਜਿਹੜਾ ਆ ਇਸ ਇਲੈਕਸ਼ਨ ਨੂੰ ਨਿਭਾਇਆ ਜਾਵੇ। ਜਿਸ ਤਰ੍ਹਾਂ ਬੀਤੇ ਦਿਨੀ ਤੁਸੀਂ ਦੇਖ ਲਓ ਕੀ ਕੁਝ ਚੱਲ ਰਿਹਾ ਹੈ, ਰੈਕੀਆਂ ਹੋ ਰਹੀਆਂ ਵਾ, ਬਹੁਤ ਕੁਝ ਚੱਲ ਰਿਹਾ ਆ। ਤਾਂ ਹੁਣ ਅੱਜ ਦਾ ਦਿਨ ਜਿਹੜਾ ਬਹੁਤ ਅਹਿਮ ਆ ਤੇ ਅੱਜ ਦੇ ਦਿਨ ਜਿਹੜਾ ਵਾ ਪੀਸਫੁਲੀ ਜਿਹੜੀ ਆ ਉਹ ਮੈਂ ਰਿਕੁਐਸਟ ਕਰੂੰਗੀ ਸਾਰਿਆਂ ਨੂੰ ਕਿ ਜਿਹੜੀ ਇਲੈਕਸ਼ਨ, ਜਿਹੜੀ VOTING ਜਿਹੜੀ ਆ ਉਹ ਹੋਵੇ।
ਸਮ- ਸਮਾਂ ਵੀ ਖੁੱਲ੍ਹਾ ਦਿੱਤਾ ਗਿਆ ਵਾ ਤੇ ਕਿਸ ਤਰ੍ਹਾਂ ਦਾ ਲੱਗਦਾ, ਕਿੰਨੀ ਕੁ ਪਰਤਾ ਸਮਾਂ ਖੁੱਲ੍ਹਾ ਵਾ, ਕਿੰਨੀ ਕੁ ਪੋਲਿੰਗ ਹੋਣ ਦੀ ਆਸ ਹੈਗੀ?
ਹਾਂਜੀ। ਮੈਨੂੰ ਮੈਨੂੰ ਪਤਾ ਨਹੀਂ ਜੀ, ਬਸ ਮੈਂ ਤਾਂ ਵਾਹਿਗੁਰੂ ਤੇ ਛੱਡਿਆ ਆ। ਵੋਟਰਾਂ ਨੂੰ ਇਹੋ ਅਪੀਲ ਕਰੂੰਗੀ ਕਿ ਵੱਧ ਚੜ ਕੇ ਜਿਹੜਾ ਇਸ ਵਾਰ ਤੱਕੜੀ ਨੂੰ ਲੈ ਕੇ ਆਉਣ ਤੇ ਜਿਹੜੀ ਆਪਣੀ ਸਰਕਾਰ ਆ ਸਕੇ ਤੇ ਜਿੰਨੇ ਵੀ ਮਸਲੇ ਆਪਣੇ ਹਲਕੇ ਦੇ ਜੋ ਵੀ ਆ ਵਿਕਾਸ ਪੱਖੋਂ ਆ, ਚਾਹੇ ਨਸ਼ੇ ਦਾ ਆ, ਚਾਹੇ ਗੁੰਡਾਗਰਦੀ ਦਾ, ਤੇ ਉਹ ਹੱਲ ਹੋ ਸਕਣ।